ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਕਿਸੇ ਦੇ ਖੇਤ ਤੋਂ ਚੁਰਾਇਆ ਹੋਇਆ ਸਾਗ ਕਿਸੇ ਦੀ ਮੌਤ ਦਾ ਕਾਰਨ ਬਣ ਸਕਦਾ ਹੈ ਤੇ ਕੌਣ ਹੈ Jeona Maur, ਜਿਸ ਦੇ ਬਾਰੇ ਸਿੱਧੂ ਮੂਸੇਵਾਲਾ ਤੇ ਅਰਜਨ ਵਰਗੇ ਗਾਇਕ ਲਿਖ ਚੁੱਕੇ ਨੇ ਤੇ ਗਾ ਚੁੱਕੇ ਨੇ, ਤੇ ਕਿਉਂ ਲੋਕ ਜਿਊਣੇ ਮੌੜ ਦੇ ਨਾਲ ਏਡੇ ਜ਼ਿਆਦਾ ਆਬਸੈਸਡ ਨੇ? ਕੌਣ ਹੈ ਕਿਸ਼ਨ, ਕੌਣ ਹੈ ਡੋਗਰ ਤੇ ਕਿਵੇਂ ਇੱਕ ਖੱਤ ਕਿਸੇ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦਾ ਹੈ? ਅੱਜ ਅਸੀਂ ਇਹ ਸਭ ਚੀਜ਼ਾਂ ਬਾਰੇ ਗੱਲ ਕਰਾਂਗੇ ਅਰਜਨ ਦੇ ਇਸ ਗਾਣੇ ਦੀ ਮਦਦ ਦੇ ਨਾਲ।
ਮਰਿਆ ਵੀ ਜਿਉਂਦਾ ਹੋ ਜੇ ਜਿਹੜਾ ਪੜ੍ਹਦਾ, ਉਹ ਗੱਭਰੂ ਆ ਕਿਸ਼ਨੇ ਦੇ ਖੱਤ ਵਰਗਾ।
ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਰੈਗੂਲਰ ਵਿਊਅਰ ਹੋ ਜਾਂ ਫਿਰ ਇੱਕ ਨਏ ਵਿਊਅਰ ਹੋ, ਤੇ ਜੇਕਰ ਤੁਸੀਂ ਇਹੋ ਜਿਹੀ ਇਤਿਹਾਸ ਤੋਂ ਰਿਲੇਟਡ ਜਾਂ ਫਿਰ ਸਿੱਖ ਧਰਮ ਤੋਂ ਰਿਲੇਟਡ ਵੀਡੀਓਜ਼ ਅੱਗੇ ਵੇਖਣਾ ਚਾਹੁੰਦੇ ਹੋ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤਾਂ ਕਿ ਤੁਸੀਂ ਸਾਡੀਆਂ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਨੂੰ ਵੇਖ ਪਾਓ, ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਈਏ, ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਸਭ ਇਤਿਹਾਸ ਪਹੁੰਚ ਪਾਏ। ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ ਪੰਜਾਬ ਦੇ ਇੱਕ ਪਿੰਡ ਮੌੜ ਦੇ ਵਿੱਚ, ਜਿੱਥੇ ਕਿਸ਼ਨਾ ਤੇ ਜਿਊਣਾ ਰਹਿੰਦੇ ਨੇ ਆਪਣੀ ਮਾਂ ਤੇ ਆਪਣੀ ਇੱਕ ਵੱਡੀ ਭੈਣ ਦੇ ਨਾਲ। ਤੇ ਇੱਕ ਦਿਨ ਉਹ ਦੋਨੋਂ ਮਾਵਾਂ ਧੀਆਂ ਇੱਕ ਖੇਤ ਦੇ ਲਾਗਿਓਂ ਜਾ ਰਹੀਆਂ ਸੀ ਤੇ ਉਹ ਖੇਤ ਸੀ ਰਾਜੇ ਦਾ, ਤੇ ਉਹਨਾਂ ਨੇ ਵੇਖਿਆ ਕਿ ਉਸ ਖੇਤ ਦੇ ਵਿੱਚ ਸਾਗ ਲੱਗਿਆ ਹੋਇਆ ਹੈ। ਤੇ ਫਿਰ ਮਾਂ ਨੇ ਸੋਚਿਆ ਕਿ ਕਿਸ਼ਨੇ ਨੂੰ ਤਾਂ ਸਾਗ ਬਾਹਲਾ ਪਸੰਦ ਹੈ, ਜਿਸ ਕਰਕੇ ਉਸ ਖੇਤ ਚੋਂ ਥੋੜਾ ਜਿਹਾ ਸਾਗ ਘਰੇ ਲੈ ਜਾਂਦੀ ਹੈ। ਤਾਂ ਫਿਰ ਦੋਨੋਂ ਮਾਵਾਂ ਧੀਆਂ ਖੇਤ ਚੋਂ ਸਾਗ ਵੱਢ ਕੇ ਘਰੇ ਲੈ ਜਾਂਦੀਆਂ ਨੇ ਤੇ ਘਰ ਜਾ ਕੇ ਕਿਸ਼ਨੇ ਦੇ ਲਈ ਸਾਗ ਬਣਾਉਂਦੀਆਂ ਨੇ। ਤੇ ਇੰਨੇ ਤੱਕ ਇਹ ਸਭ ਕੰਮ ਕਰਦੇ ਕਰਦੇ ਸ਼ਾਮ ਹੋ ਜਾਂਦੀ ਹੈ, ਤੇ ਜਦ ਹੀ ਸ਼ਾਮ ਹੁੰਦੀ ਹੈ ਤੇ ਤਾਂ ਹੀ ਰਾਜੇ ਦੇ ਸਿਪਾਹੀ ਉਹਨਾਂ ਦੇ ਘਰ ਆਉਂਦੇ ਨੇ, ਕਿਉਂਕਿ ਜਦੋਂ ਮਾਤਾ ਜੀ ਰਾਜੇ ਦੇ ਖੇਤ ਚੋਂ ਸਾਗ ਤੋੜ ਰਹੀ ਸੀ ਤੇ ਤਾਂ ਉਸ ਸਿਪਾਹੀ ਨੇ ਉਹਨਾਂ ਨੂੰ ਇਹ ਸਾਗ ਤੋੜਦੇ ਹੋਏ ਵੇਖ ਲਿਆ। ਸਭ ਤੋਂ ਪਹਿਲਾਂ ਤਾਂ ਉਸ ਸਿਪਾਹੀ ਨੇ ਉਹ ਮਿੱਟੀ ਦਾ ਭਾਂਡਾ ਤੋੜਿਆ ਜਿਸ ਦੇ ਵਿੱਚ ਸਾਗ ਬਣਿਆ ਹੋਇਆ ਸੀ, ਤੇ ਦੂਸਰਾ ਉਸਨੇ ਕਿਸ਼ਨੇ ਤੇ ਜਿਊਣੇ ਦੀ ਮਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਤੇ ਇਹ ਆਖਿਆ ਕਿ ਰਾਜੇ ਦੇ ਖੇਤ ਦਾ ਸਾਗ ਤੁਹਾਡੇ ਜਿਹੇ ਗਰੀਬਾਂ ਵਾਸਤੇ ਨਹੀਂ ਹੈ। ਤੇ ਜਦ ਇਹ ਸਭ ਚੀਜ਼ ਹੋਈ ਸੀ ਤੇ ਤਾਂ ਕਿਸ਼ਨਾ ਆਪਣੇ ਘਰ ਨਹੀਂ ਸੀ। ਤੇ ਤੁਹਾਡੀ ਜਾਣਕਾਰੀ ਲਈ ਅਸੀਂ ਇਹ ਦੱਸ ਦਈਏ ਕਿ ਕਿਸ਼ਨਾ ਬੜਾ ਹੀ ਗੁੱਸੇ ਵਾਲਾ ਤੇ ਆਕੜ ਵਾਲਾ ਇਨਸਾਨ ਸੀ। ਤੇ ਜਦੋਂ ਕਿਸ਼ਨਾ ਘਰ ਆਉਂਦਾ ਹੈ ਤੇ ਉਸ ਨੂੰ ਸਾਰੀ ਗੱਲਬਾਤ ਦਾ ਪਤਾ ਲੱਗਦਾ ਹੈ ਤੇ ਤਾਂ ਉਹ ਰਾਜੇ ਦੇ ਘਰ ਜਾਂਦਾ ਹੈ ਤੇ ਰਾਣੀ ਨੂੰ ਸਭ ਤੋਂ ਪਹਿਲਾਂ ਜਾ ਕੇ ਡਰਾ ਧਮਕਾ ਕੇ ਆਉਂਦਾ ਹੈ ਤੇ ਉਸਦੇ ਕੰਗਣ ਲੈ ਕੇ ਆ ਜਾਂਦਾ ਹੈ। ਤੇ ਉਹ ਇਹ ਆਖਦਾ ਹੈ ਕਿ ਮੈਨੂੰ ਪਿੰਡ ਦੇ ਦੂਜੇ ਲੋਕਾਂ ਵਾਂਗ ਨਾ ਸਮਝਿਓ, ਜੇ ਮੇਰੇ ਨਾਲ ਪੰਗਾ ਲਓਗੇ ਤਾਂ ਮੈਂ ਜਵਾਬ ਜ਼ਰੂਰ ਦਵਾਂਗਾ। ਤੇ ਕਿਸ਼ਨਾ ਰਾਣੀ ਨੂੰ ਇੱਕ ਹੋਰ ਚੀਜ਼ ਆਖਦਾ ਹੈ ਕਿ ਮੈਂ ਸਾਗ ਦੇ ਬਦਲੇ ਕੰਗਣ ਲੈ ਚੱਲਿਆ ਹਾਂ। ਕਹਿ ਦੀਂ ਆਪਣੇ ਸਰਦਾਰ ਨੂੰ ਕਿ ਮਜਾਰਿਆਂ ਦਾ ਕਿਸ਼ਨਾ ਆਇਆ ਸੀ।
ਸਾਗ ਦੇ ਬਦਲੇ ਕੰਗਣ ਲੈ ਚੱਲਿਆ।
ਕਹਿ ਦੀਂ ਆਪਣੇ ਸਰਦਾਰ ਨੂੰ ਕਿ ਮਜਾਰਿਆਂ ਦਾ ਕਿਸ਼ਨਾ ਆਇਆ ਤੀ।
ਤੇ ਇੱਥੋਂ ਹੀ ਫਿਰ ਰਾਜੇ ਤੇ ਕਿਸ਼ਨੇ ਦੀ ਦੁਸ਼ਮਣੀ ਸ਼ੁਰੂ ਹੋ ਜਾਂਦੀ ਹੈ। ਹੁਣ ਰਾਜਾ ਵੀ ਇਸ ਚੀਜ਼ ਦਾ ਬਦਲਾ ਲੈਂਦਾ ਹੈ ਤੇ ਰਾਜਾ ਇਸ ਚੀਜ਼ ਦਾ ਬਦਲਾ ਐਵੇਂ ਲੈਂਦਾ ਹੈ ਕਿ ਜਦੋਂ ਕਿਸ਼ਨੇ ਤੇ ਜਿਊਣੇ ਦੀ ਵੱਡੀ ਭੈਣ ਦੀ ਬਰਾਤ ਆ ਰਹੀ ਸੀ ਤੇ ਰਾਹ ਦੇ ਵਿੱਚ ਹੀ ਰਾਜਾ ਦੇ ਸਿਪਾਹੀ ਬਰਾਤ ਵਾਲਿਆਂ ਨੂੰ ਰੋਕਦੇ ਨੇ, ਉਹਨਾਂ ਨੂੰ ਡਰਾਉਂਦੇ ਤੇ ਧਮਕਾਉਂਦੇ ਨੇ ਤੇ ਵਾਪਸ ਭੇਜ ਦਿੰਦੇ ਨੇ। ਤੇ ਜਦ ਹੀ ਕਿਸ਼ਨੇ ਨੂੰ ਇਸ ਹਰਕਤ ਬਾਰੇ ਪਤਾ ਲੱਗਦਾ ਹੈ ਤਾਂ ਉਹ ਆਪਣੇ ਸਾਥੀਆਂ ਦੇ ਨਾਲ ਰਾਜੇ ਦੇ ਕੋਲ ਜਾਂਦਾ ਹੈ ਲੜਨ ਦੇ ਲਈ ਤੇ ਇੱਥੇ ਦੋਵੇਂ ਹੀ ਤਰਫਾਂ ਤੋਂ ਗੋਲੀਆਂ ਚੱਲਦੀਆਂ ਨੇ। ਪਰ ਇੱਥੇ ਕਿਸ਼ਨਾ ਬਹੁਤ ਵੱਡੀ ਗਲਤੀ ਕਰ ਦਿੰਦਾ ਹੈ ਕਿ ਕਿਸ਼ਨਾ ਇੱਥੇ ਰਾਜੇ ਦੀ ਮਾਸੀ ਦੇ ਮੁੰਡੇ ਨੂੰ ਮਾਰ ਦਿੰਦਾ ਹੈ, ਜਿਸ ਦੇ ਬਾਰੇ ਕਿਸ਼ਨਾ ਦਾ ਦੋਸਤ ਵੀ ਉਹਨੂੰ ਚੇਤਾਵਨੀ ਦਿੰਦਾ ਹੈ, ਪਰ ਕਿਸ਼ਨਾ ਉਸ ਚੀਜ਼ ਨੂੰ ਸੀਰੀਅਸ ਨਹੀਂ ਲੈਂਦਾ।
ਉਹ ਤਗੜਿਆ, ਆਪਾਂ ਝੀਲ ਵਾਲੇ ਰਾਜੇ ਦੀ ਮਾਸੀ ਦਾ ਮੁੰਡਾ ਮਾਰਿਆ।
ਤੇ ਜਦ ਰਾਜੇ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਹੈ ਕਿ ਕਿਸ਼ਨੇ ਨੇ ਉਸਦੇ ਮਾਸੀ ਦੇ ਮੁੰਡੇ ਨੂੰ ਮਾਰ ਦਿੱਤਾ ਹੈ, ਤੇ ਤਾਂ ਰਾਜੇ ਦਾ ਗੁੱਸਾ ਹੋਰ ਜ਼ਿਆਦਾ ਵੱਧ ਜਾਂਦਾ ਹੈ ਤੇ ਉਹ ਕਿਸ਼ਨੇ ਨੂੰ ਫੜਨ ਦੇ ਲਈ ਹੁਣ ਅੰਗਰੇਜ਼ ਪੁਲਿਸ ਦੀ ਮਦਦ ਲੈਂਦਾ ਹੈ। ਤੇ ਜੋ ਕਾਂਡ ਹੁਣ ਇੱਥੇ ਕਿਸ਼ਨਾ ਕਰਕੇ ਆਇਆ ਹੈ, ਉਸ ਦੇ ਕਰਕੇ ਉਸ ਨੂੰ ਕਿਤੇ ਨਾ ਕਿਤੇ ਤਾਂ ਛੁਪਣਾ ਹੀ ਸੀ। ਤਾਂ ਰਾਜੇ ਤੋਂ ਭੱਜਦਾ ਭੱਜਦਾ ਕਿਸ਼ਨਾ ਇੱਕ ਬਹੁਤ ਅਮੀਰ ਡਾਕੂ ਕੋਲ ਪੁੱਜ ਜਾਂਦਾ ਹੈ, ਜਿਸ ਦਾ ਨਾਮ ਸੀ ਡੋਗਰ। ਪਹਿਲਾਂ ਪਹਿਲਾਂ ਤਾਂ ਕਿਸ਼ਨੇ ਤੇ ਡੋਗਰ ਦੀ ਜ਼ਿਆਦਾ ਬਣਦੀ ਨਹੀਂ, ਤੇ ਜਦ ਹੌਲੀ ਹੌਲੀ ਫਿਰ ਡੋਗਰ ਨੂੰ ਪਤਾ ਲੱਗਦਾ ਹੈ ਕਿ ਕਿਸ਼ਨਾ ਕਿੰਨਾ ਜ਼ਿਆਦਾ ਬਹਾਦਰ ਹੈ, ਤੇ ਤਾਂ ਫਿਰ ਉਹ ਉਸ ਨੂੰ ਆਪਣਾ ਖਾਸ ਬਣਾ ਲੈਂਦਾ ਹੈ।
ਹੱਥ 'ਚ ਬੰਦੂਕ ਫੜ ਕੇ ਬੁੜੀ ਦੇ ਕੰਗਣ ਲਹਾਏ ਹੋਣ, ਚਰਚੇ ਤਾਂ ਫਿਰ ਹੋ ਹੀ ਜਾਂਦੇ ਨੇ।
ਤੇ ਜਿਵੇਂ ਜਿਵੇਂ ਇਹ ਸਿਲਸਿਲਾ ਅੱਗੇ ਵੱਧਦਾ ਗਿਆ, ਦੋਨਾਂ ਦਾ ਜਿਹੜਾ ਪਿਆਰ ਸੀ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ। ਤੇ ਇੱਕ ਵਾਰ ਦੀ ਹੀ ਗੱਲ ਹੈ ਕਿ ਦੋਨੋਂ ਬੈਠ ਕੇ ਦਾਰੂ ਪੀ ਰਹੇ ਸੀ ਤੇ ਉਹ ਆਪਣੇ ਦਿਲ ਦੀਆਂ ਗੱਲਾਂ ਇੱਕ ਦੂਜੇ ਦੇ ਨਾਲ ਸਾਂਝੀ ਕਰ ਰਹੇ ਸੀ, ਜਿਸ ਦੇ ਵਿੱਚ ਦੋਵਾਂ ਨੇ ਹੀ ਆਪਣੀ ਆਪਣੀ ਪੱਗ ਬਦਲ ਲਈ ਤੇ ਇੱਕ ਦੂਜੇ ਨੂੰ ਆਪਣਾ ਮੂੰਹ ਬੋਲਾ ਭਰਾ ਬਣਾ ਲਿਆ। ਹੁਣ ਇਹ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਕਿਸ਼ਨਾ ਡੋਗਰ ਤੇ ਹੁਣ ਬਹੁਤ ਜ਼ਿਆਦਾ ਭਰੋਸਾ ਕਰਨ ਲੱਗ ਗਿਆ ਸੀ। ਹੁਣ ਉਹ ਦਿਨ ਆਂਦਾ ਹੈ ਜੋ ਪੂਰੀ ਕਹਾਣੀ ਨੂੰ ਹੀ ਬਦਲ ਕੇ ਰੱਖ ਦਿੰਦਾ ਹੈ। ਹੁਣ ਕਿਸ਼ਨਾ ਪੁਲਿਸ ਤੋਂ ਬਚਦਾ ਬਚਦਾ ਡਰਦਾ ਡਰਦਾ ਆਂਦਾ ਹੈ ਡੋਗਰ ਦੇ ਕੋਲ ਕਿ ਮੈਨੂੰ ਤੇਰੀ ਮਦਦ ਦੀ ਲੋੜ ਹੈ, ਮੈਨੂੰ ਤੂੰ ਆਪਣੇ ਕੋਲ ਛੁਪਾ ਲੈ। ਹੁਣ ਕਿਸ਼ਨਾ ਤਾਂ ਡੋਗਰ ਤੇ ਬਹੁਤ ਜ਼ਿਆਦਾ ਭਰੋਸਾ ਕਰਦਾ ਸੀ, ਜਿਸ ਕਰਕੇ ਉਹ ਬਿਨਾਂ ਕਿਸੇ ਟੈਨਸ਼ਨ ਤੋਂ ਰਾਤ ਨੂੰ ਸ਼ਰਾਬ ਪੀ ਕੇ ਡੋਗਰ ਦੇ ਘਰ ਹੀ ਸੋ ਜਾਂਦਾ ਹੈ। ਪਰ ਜਦ ਅਗਲੇ ਹੀ ਦਿਨ ਕਿਸ਼ਨਾ ਆਪਣੀਆਂ ਅੱਖਾਂ ਖੋਲਦਾ ਹੈ ਤਾਂ ਉਸਦੇ ਹੱਥਾਂ ਦੇ ਵਿੱਚ ਹੱਥਕੜੀਆਂ ਸੀ ਤੇ ਉਸਦੇ ਨੇੜੇ ਤੇੜੇ ਸਿਪਾਹੀ ਸਿਪਾਹੀ ਸੀ। ਹੁਣ ਇਹ ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਡੋਗਰ ਨੇ ਕਿਸ਼ਨੇ ਨੂੰ ਧੋਖਾ ਦੇ ਦਿੱਤਾ ਸੀ। ਹੁਣ ਰਾਜਾ ਚਾਹੁੰਦਾ ਤਾਂ ਉਹ ਸਿੱਧਾ ਸਿੱਧਾ ਕਿਸ਼ਨੇ ਨੂੰ ਗੋਲੀਆਂ ਮਰਵਾ ਕੇ ਵੀ ਮਾਰ ਸਕਦਾ ਸੀ, ਪਰ ਰਾਜੇ ਨੇ ਇਹ ਨਹੀਂ ਕੀਤਾ। ਉਸਨੇ ਆਖਿਆ ਕਿ ਇਸ ਨੂੰ ਕਾਲੇ ਪਾਣੀ ਦੀ ਸਜ਼ਾ ਦਿਓ ਤਾਂ ਕਿ ਲੋਕਾਂ ਨੂੰ ਇਹ ਪਤਾ ਚੱਲ ਸਕੇ ਕਿ ਰਾਜੇ ਨਾਲ ਪੰਗਾ ਲੈਣ ਦਾ ਅੰਜਾਮ ਕੀ ਹੁੰਦਾ ਹੈ। ਤੇ ਕਾਲੇ ਪਾਣੀ ਦੇ ਵਿੱਚ ਬੈਠੇ ਹੋਏ ਕਿਸ਼ਨੇ ਨੂੰ ਮੌਕਾ ਮਿਲਦਾ ਹੈ ਇੱਕ ਖੱਤ ਲਿਖਣ ਦਾ, ਤੇ ਕਿਸ਼ਨਾ ਉਹ ਖੱਤ ਲਿਖਦਾ ਹੈ ਆਪਣੇ ਭਰਾ ਜਿਊਣੇ ਨੂੰ। ਹੁਣ ਇਹ ਖੱਤ ਇੰਨਾ ਜ਼ਿਆਦਾ ਪਾਵਰਫੁਲ ਸੀ ਕਿ ਅੱਜ ਤੱਕ ਇਸ ਖੱਤ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਤੇ ਅਰਜਨ ਨੇ ਵੀ ਆਪਣੇ ਇੱਕ ਗਾਣੇ 'ਚ ਇਸ ਦੇ ਬਾਰੇ ਜ਼ਿਕਰ ਕੀਤਾ ਹੈ।
ਮਰਿਆ ਵੀ ਜਿਉਂਦਾ ਹੋ ਜੇ ਜਿਹੜਾ ਪੜ੍ਹਦਾ, ਉਹ ਗੱਭਰੂ ਆ ਕਿਸ਼ਨੇ ਦੇ ਖੱਤ ਵਰਗਾ।
ਉਹ ਖੱਤ ਇੰਨੀ ਜ਼ਿਆਦਾ ਤਾਕਤ ਰੱਖਦਾ ਸੀ ਕਿ ਇੱਕ ਆਮ ਜਿਹਾ ਇਨਸਾਨ ਆਪਣੇ ਭਰਾ ਦੇ ਕੱਪੜੇ ਚੱਕਦਾ ਹੈ ਤੇ ਉਹਨਾਂ ਨੂੰ ਪਾ ਕੇ ਆਪਣੇ ਭਰਾ ਵਾਂਗ ਹੀ ਬੋਲਣ ਲੱਗ ਜਾਂਦਾ ਹੈ ਤੇ ਆਪਣੇ ਹੱਥਾਂ ਦੇ ਵਿੱਚ ਬੰਦੂਕਾਂ ਚੱਕ ਲੈਂਦਾ ਹੈ ਤੇ ਉਹ ਆਪਣੇ ਭਰਾ ਦਾ ਬਦਲਾ ਲੈਣ ਦੇ ਲਈ ਨਿਕਲ ਜਾਂਦਾ ਹੈ ਤੇ ਉਹ ਪੁੱਜਦਾ ਹੈ ਡੋਗਰ ਦੀ ਹਵੇਲੀ ਦੇ ਵਿੱਚ ਤੇ ਉਹ ਚੈਲੰਜ ਕਰਦਾ ਹੈ ਡੋਗਰ ਨੂੰ ਕਿ ਮੈਂ ਤਾਂ ਤੈਨੂੰ ਪੂਰਨਮਾਸ਼ੀ ਦੀ ਰਾਤ ਨੂੰ ਵੇਖਾਂਗਾ।
ਦੀ ਪੂਰਨਮਾਸ਼ੀ ਨੂੰ ਨਰਕ ਤੋਰੂੰਗਾ ਤੈਨੂੰ।
ਤੇ ਇਹ ਚੀਜ਼ ਸੁਣਨ ਤੋਂ ਬਾਅਦ ਜ਼ਾਹਿਰ ਜਿਹੀ ਗੱਲ ਹੈ ਕਿ ਡੋਗਰ ਬਹੁਤ ਜ਼ਿਆਦਾ ਡਰ ਜਾਂਦਾ ਹੈ ਤੇ ਉਹ ਪੁਲਿਸ ਦੀ ਮਦਦ ਲੈਂਦਾ ਹੈ। ਤੇ ਜਦ ਫਾਈਨਲੀ ਪੂਰਨਮਾਸ਼ੀ ਦਾ ਦਿਨ ਆਉਂਦਾ ਹੈ ਤਾਂ ਦੋਨਾਂ ਦੇ ਵਿੱਚ ਲੜਾਈ ਹੋ ਰਹੀ ਹੈ। ਤਾਂ ਜਿਊਣਾ ਪੁਲਿਸ ਵਾਲਿਆਂ ਨੂੰ ਆਖਦਾ ਹੈ ਕਿ ਤੁਹਾਡੀ ਤੇ ਮੇਰੀ ਕੋਈ ਵੀ ਦੁਸ਼ਮਣੀ ਨਹੀਂ ਹੈ, ਕਿ ਮੇਰੀ ਦੁਸ਼ਮਣੀ ਤਾਂ ਸਿਰਫ ਡੋਗਰ ਦੇ ਨਾਲ ਹੈ, ਮੇਰਾ ਮਕਸਦ ਸਿਰਫ ਡੋਗਰ ਨੂੰ ਮਾਰਨਾ ਹੈ, ਜੇਕਰ ਤੁਸੀਂ ਨਿਕਲਣਾ ਹੈ ਤਾਂ ਇੱਥੋਂ ਨਿਕਲ ਜਾਓ। ਤੇ ਪੁਲਿਸ ਵੀ ਫਾਇਦਾ ਚੱਕਦੇ ਹੋਏ ਆਪਣੀਆਂ ਸਾਰੀਆਂ ਬੰਦੂਕਾਂ ਉੱਤੇ ਸੱਟ ਕੇ ਦੌੜ ਜਾਂਦੀਆਂ ਨੇ ਤੇ ਫਿਰ ਡੋਗਰ ਨੂੰ ਫੜ ਲਿੱਤਾ ਜਾਂਦਾ ਹੈ। ਤੇ ਫਿਰ ਜਿਊਣਾ ਆਪਣਾ ਗੁੱਸਾ ਡੋਗਰ ਦੇ ਉੱਪਰ ਕੁਝ ਇਸ ਤਰੀਕੇ ਦੇ ਨਾਲ ਕਰਦਾ ਹੈ ਕਿ ਜਿੰਨੀਆਂ ਵੀ ਬੰਦੂਕਾਂ ਉੱਥੇ ਪਈਆਂ ਸੀ, ਉਹ ਸਾਰੀ ਦੀ ਸਾਰੀਆਂ ਡੋਗਰ ਦੀ ਛਾਤੀ ਤੇ ਖਾਲੀ ਕਰ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਡੋਗਰ ਉੱਥੇ ਹੀ ਖਤਮ ਹੋ ਗਿਆ। ਇੱਥੇ ਹੁਣ ਜਿਊਣੇ ਨੇ ਇੱਕ ਸੁੱਖਣ ਸੁੱਖੀ ਹੋਈ ਸੀ ਕਿ ਜੇਕਰ ਮੈਂ ਡੋਗਰ ਨੂੰ ਫੜ ਕੇ ਮਾਰ ਦਿੰਦਾ ਆ ਤਾਂ ਮੈਂ ਨੈਣਾ ਦੇਵੀ ਜਾਵਾਂਗਾ। ਤੇ ਜਦ ਜਿਊਣਾ ਨੈਣਾ ਦੇਵੀ ਜਾ ਰਿਹਾ ਸੀ ਤਾਂ ਇਸ ਦੀ ਖਬਰ ਪੁਲਿਸ ਨੂੰ ਪੁੱਜ ਜਾਂਦੀ ਹੈ ਤੇ ਪੁਲਿਸ ਉੱਥੇ ਆ ਕੇ ਜਿਊਣੇ ਨੂੰ ਘੇਰ ਲੈਂਦੀ ਹੈ।
ਪੁਲਿਸ ਨੇ ਤੈਨੂੰ ਚਾਰੇ ਪਾਸੋਂ ਘੇਰਾ ਪਾ ਲਿਆ ਹੈ। ਹੁਣ ਤੂੰ ਜਿਉਂਦਾ ਬਚ ਕੇ ਨਹੀਂ ਜਾ ਸਕਦਾ।
ਤੇ ਜਦ ਜਿਊਣਾ ਪੁਲਿਸ ਦੇ ਨਾਲ ਘੇਰਿਆ ਹੋਇਆ ਸੀ ਤੇ ਤਾਂ ਅੰਦਰੋਂ ਹੀ ਜਿਊਣੇ ਨੂੰ ਇੱਕ ਆਵਾਜ਼ ਆਉਂਦੀ ਹੈ ਤੇ ਲੈਜੈਂਡ ਦੇ ਅਨੁਸਾਰ ਇਹ ਆਖਿਆ ਜਾਂਦਾ ਹੈ ਕਿ ਉਹ ਨੈਣਾ ਦੇਵੀ ਦੀ ਆਵਾਜ਼ ਸੀ ਤੇ ਉਹ ਇਹ ਆਖ ਰਹੀ ਸੀ ਕਿ ਕੁਝ ਵੀ ਦਿੱਕਤ ਹੋਏ ਪਰ ਤੂੰ ਪਿੱਛੇ ਮੁੜ ਕੇ ਨਹੀਂ ਦੇਖਣਾ, ਤੂੰ ਨਿਕਲ ਜਾਏਗਾ ਉਸ ਚੋਂ।
ਕਈ ਵਾਰ ਮੁਸੀਬਤ ਐਨ ਤੇਰੇ ਸਿਰ ਤੇ ਆ ਖੜੂਗੀ, ਪਰ ਤੂੰ ਪਿੱਛੇ ਮੁੜ ਕੇ ਨਾ ਵੇਖੀਂ, ਅੱਗੇ ਹੀ ਅੱਗੇ ਵਧਦਾ ਜਾਈਂ।
ਹੁਣ ਕੀ ਹੁੰਦਾ ਹੈ ਕਿ ਇੱਥੇ ਪੁਲਿਸ ਜਿਊਣੇ ਨੂੰ ਘੇਰ ਲੈਂਦੀ ਹੈ, ਪਰ ਜਿਊਣੇ ਦੇ ਦੋ ਸਾਥੀ ਪੁਲਿਸ ਨੂੰ ਡਿਸਟਰੈਕਟ ਕਰਨ ਦੀ ਕੋਸ਼ਿਸ਼ ਕਰਦੇ ਨੇ ਆਪਣੀ ਫਾਇਰਿੰਗ ਦੇ ਨਾਲ। ਤੇ ਜਿਵੇਂ ਹੀ ਪੁਲਿਸ ਉਹਨਾਂ ਗੋਲੀਆਂ ਦੀ ਆਵਾਜ਼ ਦੇ ਨਾਲ ਡਿਸਟਰੈਕਟ ਹੋ ਜਾਂਦੀ ਹੈ ਤੇ ਤਾਂ ਜਿਊਣਾ ਆਪਣਾ ਮੌਕਾ ਚੱਕਦੇ ਹੋਏ ਉੱਥੋਂ ਦੌੜ ਜਾਂਦਾ ਹੈ। ਪਰ ਜਿਵੇਂ ਹੀ ਜਿਊਣਾ ਉੱਥੋਂ ਦੌੜਦਾ ਹੈ ਤਾਂ ਤਾਂ ਪਹਾੜੀ ਦਾ ਅੰਤ ਆ ਜਾਂਦਾ ਹੈ ਜਾਂ ਫਿਰ ਕਲਿਫ ਆ ਜਾਂਦਾ ਹੈ। ਪਰ ਇੱਥੇ ਜਿਊਣੇ ਦੇ ਲਈ ਦੋਨੋਂ ਤਰਫ ਤੋਂ ਮੌਤ ਹੈ, ਅੱਗੇ ਖਾਈ ਪਿੱਛੇ ਪੁਲਿਸ। ਜਿਊਣੇ ਨੂੰ ਉਹ ਪਹਿਲਾਂ ਵਾਲੀ ਆਵਾਜ਼ ਯਾਦ ਆ ਜਾਂਦੀ ਹੈ ਕਿ ਕੋਈ ਵੀ ਮੁਸੀਬਤ ਹੋਏ ਪਰ ਤੂੰ ਪਿੱਛੇ ਮੁੜ ਕੇ ਨਹੀਂ ਦੇਖਣਾ, ਜਿਸ ਕਰਕੇ ਜਿਊਣਾ ਉੱਥੋਂ ਛਲਾਂਗ ਮਾਰ ਜਾਂਦਾ ਹੈ। ਉੱਥੋਂ ਤਾਂ ਉਹ ਬਚ ਗਿਆ, ਪਰ ਜਦੋਂ ਹੀ ਜਿਊਣਾ ਪਿੱਛੇ ਮੁੜ ਕੇ ਵੇਖਦਾ ਹੈ ਤੇ ਤਾਂ ਪੁਲਿਸ ਦੀ ਗੋਲੀ ਉਸ ਨੂੰ ਲੱਗ ਜਾਂਦੀ ਹੈ ਤੇ ਉਹ ਉੱਥੇ ਹੀ ਮਰ ਜਾਂਦਾ ਹੈ। ਤੇ ਜਦੋਂ ਜਿਊਣੇ ਨੇ ਡੋਗਰ ਨੂੰ ਮਾਰਿਆ ਸੀ, ਉਸ ਦੇ ਉੱਪਰ ਸਿੱਧੂ ਮੂਸੇਵਾਲੇ ਨੇ ਇਹ ਗਾਣਾ ਲਿਖਿਆ ਹੋਇਆ ਹੈ।
ਕਿੱਥੇ ਤੇਰਾ ਡੋਗਰ ਦਲੇਰ ਨੱਡੀਏ ਨੀ ਮੇਰੇ ਘਰ ਸਾਹਮਣੇ।
ਤੇ ਅੱਜ ਵੀ ਨੈਣਾ ਦੇਵੀ ਦੇ ਰਾਹ ਤੇ ਜਿਊਣੇ ਮੋੜ ਦੀ ਇੱਕ ਯਾਦਗਾਰ ਬਣੀ ਹੋਈ ਹੈ। ਇਹ ਵੀ ਆਖਿਆ ਜਾਂਦਾ ਹੈ ਕਿ ਉੱਥੇ ਅੱਜ ਵੀ ਜਿਊਣੇ ਮੋੜ ਦੀ ਬੰਦੂਕ ਪਈ ਹੈ, ਪਰ ਕਿਸੇ ਦੀ ਵੀ ਹਿੰਮਤ ਨਹੀਂ ਹੁੰਦੀ ਉਸ ਨੂੰ ਹੱਥ ਵੀ ਲਾਉਣ ਦੀ, ਇੰਨਾ ਜ਼ਿਆਦਾ ਡਰਦੇ ਨੇ ਲੋਕ ਉਸ ਤੋਂ। ਐਸੀ ਕਰਕੇ ਸਿੱਧੂ ਮੂਸੇਵਾਲੇ ਤੇ ਅਰਜਨ ਢਿੱਲੋਂ ਨੇ ਇਹ ਗਾਣਾ ਲਿਖਿਆ ਸੀ।
ਜਿਉਣੇ ਮੋੜ ਦੀ ਬੰਦੂਕ ਵਰਗੀ, ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ।
ਮੈਨੂੰ।
ਇਹ ਸੀਗਾ ਜਿਊਣੇ ਮੌੜ ਦਾ ਪੂਰਾ ਇਤਿਹਾਸ, ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਇਹ ਵੀ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ, ਤੇ ਜੇਕਰ ਤੁਹਾਨੂੰ ਇਹੋ ਜਿਹੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।